ਤੀਹ ਚਾਲੀ ਸਾਲ ਦੀ ਉਮਰ ਦੇ ਵਿੱਚ ਜਿਹੜੀ ਔਰਤ ਆਹ ਗਲਤੀ ਕਰਦੀ ਆ, ਉਹ ਜ਼ਿੰਦਗੀ 'ਚ ਬਹੁਤ ਰੋਂਦੀ ਆ ਤੇ ਬਹੁਤ ਦੁੱਖ ਪਾਉਂਦੀ ਆ ਤੇ ਪਾਏਗੀ ਤੇ ਬਹੁਤ ਸਾਰੀਆਂ ਪਾ ਰਹੀਆਂ ਨੇ। ਤੁਸੀਂ ਵੇਖਿਆ ਹੋਣਾ ਕਿ ਅੱਜ ਦੇ ਸਮੇਂ ਦੇ ਵਿੱਚ ਕੁਝ ਕੁ ਔਰਤਾਂ ਜਿਹੜੀਆਂ ਨੇ ਇੱਕ ਅਜਿਹੀ ਗਲਤੀ ਕਰਦੀਆਂ ਨੇ ਜਿਹਦੀ ਸਜ਼ਾ ਉਹਨਾਂ ਨੂੰ ਉਹਨਾਂ ਦੇ ਧੀਆਂ ਪੁੱਤਰਾਂ ਦੁਆਰਾ ਹੀ ਦਿੱਤੀ ਜਾਂਦੀ ਆ। ਉਹ ਸਜ਼ਾ ਉਹਨਾਂ ਦੇ ਧੀਆਂ ਪੁੱਤਾਂ ਨੂੰ ਵੀ ਮਿਲਦੀ ਆ। ਕਹਿਣ ਤੋਂ ਭਾਵ ਕਿ ਇੱਕ ਬਹੁਤ ਹੀ ਖਤਰਨਾਕ ਖੇਡ ਜਿਹੜੀ ਆ ਉਸ ਔਰਤ ਦੀ ਜ਼ਿੰਦਗੀ 'ਚ ਖੇਡੀ ਜਾਂਦੀ ਆ, ਜਿਹੜੀ ਤੀਹ ਚਾਲੀ ਸਾਲ ਦੀ ਉਮਰ ਦੇ ਵਿੱਚ ਆਹ ਗਲਤੀ ਕਰਦੀ। ਤੁਸੀਂ ਵੇਖਿਆ ਹੋਣਾ ਕਿ ਸੋਸ਼ਲ ਮੀਡੀਆ ਤੇ ਆ ਜ਼ਮਾਨਾ ਹੋਣ ਕਰਕੇ ਬਹੁਤ ਸਾਰੀਆਂ ਔਰਤਾਂ ਇੰਜ ਦੀਆਂ ਰੀਲਾਂ, ਵੀਡੀਓਜ਼, ਹਾਵ ਭਾਵ ਜਾਂ ਆਪਣੀ ਬਾਡੀ ਲੈਂਗੁਏਜ ਐਵੇਂ ਦੀਆਂ ਵਿਖਾਉਂਦੀਆਂ ਨੇ, ਜਿਨ੍ਹਾਂ ਨੂੰ ਵੇਖ ਕੇ ਤੁਹਾਡੇ ਵਰਗੀਆਂ ਸੂਝਵਾਨ ਭੈਣ ਭਰਾ ਇਹ ਕਹਿੰਦੇ ਕਿ ਇਹਨੂੰ ਸ਼ਰਮ ਆਉਣੀ ਚਾਹੀਦੀ ਆ, ਇਹਨੇ ਤਾਂ ਸ਼ਰਮ ਹੀ ਲਾਹ ਲਈ। ਉਹ ਇਸ ਉਮਰ ਦੇ ਵਿੱਚ ਉਹ ਔਰਤਾਂ ਇਹ ਸੋਚਦੀਆਂ ਨੇ, ਅਸੀਂ ਕਿਹੜੀਆਂ ਬੁੱਢੜੀਆਂ ਹੋਣਾ, ਅਸੀਂ ਕਿਹੜੀ ਸਾਡੀ ਕਿਹੜੀ ਮਤਲਬ ਸਾਨੂੰ ਕੋਈ ਰੋਕਣ ਟੱਕਣ ਵਾਲਾ ਆ, ਬੱਚੇ ਨਿੱਕੇ ਨੇ। ਲੇਕਿਨ ਸਮਾਂ ਆਪਣੀ ਚਾਲ ਚੱਲਦਾ ਜਾਵੇਗਾ। ਜਿਵੇਂ ਜਿਵੇਂ ਸਮਾਂ ਵਧੇਗਾ ਤੇ ਮੁੜ ਕੇ ਇਹੋ ਬਣਾਈਆਂ ਹੋਈਆਂ ਵੀਡੀਓਜ਼ ਜਿਹੜੀਆਂ ਲੋਡ ਕੀਤੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ, ਇਹ ਉਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦੇਣਗੀਆਂ, ਕਿਉਂਕਿ ਦਸਾਂ ਕੁ ਸਾਲਾਂ ਦੇ ਵਿੱਚ ਬੱਚੇ ਕਾਫੀ ਸਮਝਦਾਰ ਹੋ ਜਾਂਦੇ ਨੇ, ਸਿਆਣੇ ਹੋ ਜਾਂਦੇ ਨੇ। ਜਦੋਂ ਉਹ ਆਪਣੀ ਮਾਂ ਦੀਆਂ ਘਟੀਆ ਵੀਡੀਓਜ਼ ਵੇਖਣਗੀਆਂ ਜਾਂ ਵੇਖੇਗਾ ਉਹਦਾ ਬੱਚਾ, ਤਾਂ ਉਹਨੂੰ ਤਾਂ ਉਹਦੇ ਜੇ ਉਹਦਾ ਪੁੱਤਰ ਵੇਖੇਗਾ ਤਾਂ ਹੋ ਸਕਦਾ ਕਿ ਕੁਝ ਉਹਦੇ ਦੋਸਤ ਮਿੱਤਰ ਉਹਦੀ ਮਾਂ ਨੂੰ ਬਾਰੇ ਗਲਤ ਕਹਿਣ ਵੀ ਤੇਰੀ ਮਾਂ ਦੀਆਂ ਲੱਤਾਂ ਕਿੱਦਾਂ ਦੀਆਂ, ਤੇਰੀ ਮਾਂ ਦੀਆਂ ਬਾਹਾਂ ਕਿੱਦਾਂ ਦੀਆਂ, ਤੇਰੀ ਮਾਂ ਨੇ ਆਹ ਕੀ ਕੀਤਾ। ਹੋ ਸਕਦਾ ਬੱਚਾ ਉਹ ਆਤਮ ਹੱਤਿਆ ਹੀ ਕਰ ਜਾਵੇ। ਇਸੇ ਤਰ੍ਹਾਂ ਹੀ ਉਹ ਜੇ ਉਹਦੀ ਧੀ ਹੋਈ ਤਾਂ ਧੀ ਨੂੰ ਕੋਈ ਪਰੇਸ਼ਾਨ ਕਰੂਗਾ, ਉਹਨੂੰ ਕੋਈ ਇਹੋ ਜਿਹੇ ਕਮੈਂਟ ਦੇਵੇਗਾ ਕਿ ਤੇਰੀ ਮਾਂ ਇੰਜ ਕਰਦੀ ਆ, ਤੇਰੀ ਮਾਂ ਉਂਝ ਕਰਦੀ ਆ ਰਹੀ ਆ ਪਿਛਲੇ ਸਮੇਂ 'ਚ। ਹੋ ਸਕਦਾ ਕਿ ਕੁੜੀ ਵੀ ਆਤਮ ਹੱਤਿਆ ਕਰ ਲਵੇ ਜਾਂ ਉਹ ਕੁਰਾਹੇ ਪੈ ਜਾਵੇ ਜਾਂ ਪੁੱਤ ਕੁਰਾਹੇ ਪੈ ਜਾਵੇ। ਤੇ ਜਦੋਂ ਧੀਆਂ ਪੁੱਤ ਬੁਰੀਆਂ ਆਦਤਾਂ 'ਚ ਪੈ ਗਏ, ਫਿਰ ਉਹੋ ਜਿਹੀ ਔਰਤ ਰੋਂਦੀ ਆ ਕਿ ਮੇਰੇ ਬੱਚੇ, ਔਲਾਦ ਮੇਰੀ ਵਿਗੜ ਗਈ, ਮੈਂ ਬੜਾ ਸੰਘਰਸ਼ ਕੀਤਾ, ਮੈਂ ਬੜੀ ਕਮਾਈ ਕੀਤੀ। ਕਮਾਈ ਕਾਹਦੀ ਕੀਤੀ? ਫਿਰ ਤੁਹਾਡੇ ਵਰਗੇ ਸੱਜਣ ਕਹਿਣਗੇ, ਕਮਾਈ ਤਾਂ ਵੀ ਵੀ ਤੂੰ ਤਾਂ ਨੰਗੇਜਪੁਣਾ ਕੀਤਾ, ਅਸ਼ਲੀਲਪੁਣਾ ਕੀਤਾ, ਤੂੰ ਇਹ ਸੋਚ ਕੇ ਕੀਤਾ ਕਿ ਇਹਦੀ ਕਿਹੜੀ ਮੈਨੂੰ ਸਜ਼ਾ ਮਿਲਣੀ। ਜੇ ਕੱਲ੍ਹ ਨੂੰ ਉਹਦੀ ਧੀ, ਉਹਦਾ ਪੁੱਤਰ ਕੁਝ ਗਲਤ ਕਰ ਜਾਵੇ ਤਾਂ ਫਿਰ ਇਹਦੀ ਜਿਹੜੀ ਸਜ਼ਾ ਬਣਨੀ ਹੈ ਬੜੀ ਦੁਖਦਾਇਕ ਤੇ ਬੜੀ ਪੀੜਾ ਵਾਲੀ ਹੋਊਗੀ। ਜਾਂ ਉਹਦਾ ਧੀ ਪੁੱਤ ਗਲਤ ਰਾਹਾਂ ਤੇ ਚੱਲ ਜਾਵੇ, ਇਹ ਵੀ ਇੱਕ ਬੜੀ ਵੱਡੀ ਸਜ਼ਾ ਹੋਵੇਗੀ। ਫਿਰ ਇਹਦਾ ਦੋਸ਼ੀ ਕੌਣ ਹੋਇਆ? ਦੋਸ਼ੀ ਤਾਂ ਉਹ ਔਰਤ ਹੀ ਹੋਈ ਨਾ ਜਿਹਨੇ ਤੀਹ ਚਾਲੀ ਸਾਲਾਂ ਦੀ ਉਮਰ 'ਚ ਗਲਤ ਵੀਡੀਓਜ਼, ਗਲਤ ਕਮੈਂਟ, ਦੋ ਦੋ ਅਰਥੀ ਸ਼ਬਦਾਂ ਨੂੰ ਜਿਹੜਾ ਬੋਲ ਕੇ ਬੋਲਿਆ ਗਿਆ ਜਾਂ ਲੱਤਾਂ ਬਾਹਾਂ ਨੂੰ ਇੰਜ ਵਿਖਾਇਆ ਗਿਆ, ਜੋ ਅੱਜ ਦੇ ਸਮੇਂ 'ਚ ਅਸੀਂ ਉਹਨੂੰ ਬਹੁਤ ਮਾੜਾ ਸਮਝਦੇ ਹਾਂ, ਕਿਉਂਕਿ ਹੈ ਹੀ ਮਾੜਾ। ਲੋਕੀ ਕਹਿ ਦਿੰਦੇ ਨੇ ਕਿ ਪੱਛਮੀ ਸੱਭਿਆਚਾਰ ਦੀ ਹਵਾ ਲੱਗੀ ਹੋਈ ਆ, ਪਰ ਤੁਹਾਡੇ ਵਰਗੇ ਸੂਝਵਾਨ ਸੱਜਣ ਕਹਿੰਦੇ ਨੇ ਸੂਰਜ ਹਮੇਸ਼ਾ ਪੂਰਬ ਤੋਂ ਚੜ੍ਹਦਾ ਆ ਤੇ ਦਿਨ ਚੜ੍ਹ ਜਾਂਦਾ, ਤੇ ਜਦੋਂ ਪੱਛਮ 'ਚ ਜਾਂਦਾ ਆ ਨਾ, ਤੇ ਜਦੋਂ ਪੱਛਮ ਵੱਲ ਚਲ ਗਿਆ ਤਾਂ ਉਹ ਡੁੱਬ ਜਾਂਦਾ ਆ, ਹਨੇਰਾ ਹੀ ਕਰ ਦਿੰਦਾ। ਜੇ ਅਸੀਂ ਇਹ ਪੱਛਮੀ ਕਲਚਰ ਆਪਣੀ ਜ਼ਿੰਦਗੀ 'ਚ ਅਪਣਾ ਲਵਾਂਗੇ ਤੇ ਸਮਝ ਲਓ ਕਿ ਸਾਡੀ ਜ਼ਿੰਦਗੀ 'ਚ ਹਨੇਰਾ ਹੀ ਹਨੇਰਾ ਹੋਵੇਗਾ, ਸਾਡੇ ਧੀਆਂ ਪੁੱਤਰਾਂ ਦੀ ਜ਼ਿੰਦਗੀ 'ਚ ਹਨੇਰਾ ਹੋਵੇਗਾ।
ਕਹਿਣ ਤੋਂ ਭਾਵ ਕਿ ਅਸੀਂ ਚੰਗਾ ਵੀਡੀਓਜ਼ ਬਣਾਵਾਂਗੇ, ਚੰਗੀਆਂ। ਵੇਖੋ, ਬਹੁਤ ਸਾਰੇ ਵਿਸ਼ੇ ਨੇ। ਜਿਹੜੀ ਔਰਤ ਤੀਹ ਚਾਲੀ ਸਾਲ ਦੀ ਉਮਰ 'ਚ ਵੀਡੀਓਜ਼ ਬਣਾਉਣਾ ਚਾਹੁੰਦੀ ਹੈ, ਕੋਈ ਆਪਣੇ ਇਤਿਹਾਸਕ ਪੱਖ ਤੋਂ, ਕੋਈ ਘਰ ਦੇ ਸਮੇਂ ਦੇ ਮੁਤਾਬਕ, ਕੋਈ ਸਮਾਜ ਸੇਵਾ ਦੇ ਸੰਬੰਧ ਵਿੱਚ, ਕੋਈ ਚੰਗੇ ਲੋਕਾਂ ਦੇ ਕਿਰਦਾਰ ਨੂੰ, ਕੋਈ ਐਜੂਕੇਸ਼ਨ ਨੂੰ, ਕੋਈ ਕਿਵੇਂ ਬੱਚੇ ਵਧੀਆ ਪੜ੍ਹ ਸਕਦੇ ਨੇ, ਇਹੋ ਜਿਹੀਆਂ ਰੀਲਾਂ ਵੀ ਤੇ ਬਣ ਹੀ ਸਕਦੀਆਂ ਨਾ। ਤੇ ਜੇ ਕੋਈ ਇੱਦਾਂ ਦੀ ਬਣਾਵੇਗੀ ਨਾ ਜਾਂ ਬਣਾ ਰਹੀਆਂ ਨੇ, ਤੇ ਉਹਨਾਂ ਦੇ ਬੱਚੇ ਬੜਾ ਫਖਰ ਕਰਨਗੇ। ਲੋਕੀ ਕਹਿਣਗੇ ਤੇਰੀ ਮਾਂ ਨੇ ਬਈ ਛੋਟੀ ਉਮ- ਉਸ ਉਮਰ ਦੇ ਵਿੱਚ ਵਧੀਆ ਲੋਕਾਂ ਲਈ ਚੰਗਾ ਕੀਤਾ। ਇਸ ਕਰਕੇ ਵੀਡੀਓਜ਼ ਬਣਾਉਣ ਵਾਲੀਆਂ ਉਹਨਾਂ ਔਰਤਾਂ ਨੂੰ ਸਮਝ ਲੈਣਾ ਚਾਹੀਦਾ ਕਿ ਅੰਤ ਸਮੇਂ ਜਿਵੇਂ ਜਿਵੇਂ ਉਮਰ ਵੱਧਦੀ ਜਾਣੀ ਆ, ਬੁਢਾਪੇ ਵੇਲੇ ਇਹ ਵੇਖ ਕੇ ਸ਼ਰਮ ਆਉਣੀ ਤੇ ਲੋਕਾਂ ਟਿੱਚਰਾਂ ਕਰਿਆ ਕਰਨੀਆਂ, ਉਹ ਤੁਹਾਡੀ ਤਾਂ ਮਾਂ ਇਹ ਕਰਦੀ, ਤੁਹਾਡੀ ਦਾਦੀ ਇਹ ਕਰਦੀ ਰਹੀ ਹੈ, ਤੇ ਫਿਰ ਕੋਈ ਪਰਿਵਾਰ ਨੂੰ ਬਹੁਤ ਔਖਾ ਹੋ ਜਾਵੇਗਾ। ਮੈਂ ਆਸ ਕਰਦਾ ਕਿ ਉਹ ਕੁੜੀਆਂ ਹੁਣ ਹੀ, ਉਹ ਔਰਤਾਂ ਹੁਣ ਹੀ ਸਮਝ ਜਾਣ ਤਾਂ ਚੰਗਾ ਹੋਵੇਗਾ। ਬਾਕੀ ਉਹਨਾਂ ਦੀ ਮਰਜ਼ੀ। ਤੇ ਤੁਹਾਡੇ ਵਰਗੇ ਸੂਝਵਾਨ ਸੱਜਣ ਤਾਂ ਹਮੇਸ਼ਾ ਚੰਗੇ ਨੂੰ ਚੰਗਾ ਤੇ ਮਾੜੇ ਨੂੰ ਮਾੜਾ ਕਹਿਣਗੇ ਤੇ ਕਹਿਣਾ ਵੀ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।